ਹਾਂਜੀ ਡੀਅਰ ਸਟੂਡੈਂਟ, Koshkari Paribhasha ਅਤੇ ਮਹੱਤਵ ਬਾਰੇ ਗੱਲ ਕਰਾਂਗੇ। ਇਹ ਬੀ ਏ ਵਨ Elective Punjabi ਦੇ ਵਿੱਚ ਸਮੈਸਟਰ ਟੂ ਦੇ ਵਿੱਚ ਦਰਜ ਪ੍ਰਸ਼ਨ ਹੈ, ਜਿਹੜਾ ਕਿ ਯੂਨਿਟ ਨੰਬਰ ਚਾਰ ਦੇ ਵਿੱਚ ਹੈ ਔਰ ਵੀਹ ਅੰਕਾਂ ਦੇ ਅਨੁਸਾਰ ਪੇਪਰ 'ਚ ਪੁੱਛਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤੇ ਕੋਸ਼ਕਾਰੀ ਦੇ ਮਹੱਤਵ ਜਾਂ ਪਰਿਭਾਸ਼ਾ ਬਾਰੇ ਗੱਲ ਕੀਤੀ ਜਾ ਸਕਦੀ ਹੈ। ਕੋਸ਼ਕਾਰੀ ਦਾ ਭਾਵ ਹੈ ਕੋਸ਼ ਲਿਖਣਾ ਜਾਂ ਸ਼ਬਦਾਂ ਦੇ ਸੰਗ੍ਰਹਿ ਕਰਨ ਨੂੰ ਕੋਸ਼ਕਾਰੀ ਕਹਿੰਦੇ ਹਨ। ਕੋਸ਼ਕਾਰੀ ਸਮਝਦੇ ਹੋ ਕਿ ਅਸੀਂ ਔਖੇ ਸ਼ਬਦਾਂ ਦੇ ਅਰਥ ਲਿਖਣ ਵਾਸਤੇ ਜਾਂ ਕਿਸੇ ਸੰਕਲਪ ਨੂੰ ਸਪਸ਼ਟ ਕਰਨ ਵਾਸਤੇ ਜਿਹੜੀ ਵੀ ਇਸਤੇਮਾਲ ਕਰਦੇ ਹਾਂ ਤਕਨੀਕ ਜਾਂ ਕਿਤਾਬ ਲਿਖਦੇ ਹਾਂ ਜਾਂ ਕੋਈ ਅਸੀਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਦਿੰਦੇ ਹਾਂ ਜਿਹਦੇ ਵਿੱਚ ਇੱਕ ਔਖੇ ਸ਼ਬਦਾਂ ਦੇ ਅਰਥ ਦੱਸੇ ਹੋਣ ਜਾਂ ਉਸ ਸ਼ਬਦ ਦੇ ਵੱਖ-ਵੱਖ ਭਾਸ਼ਾਵਾਂ 'ਚ ਕੀ ਅਰਥ ਹਨ ਜਾਂ ਕਿਸੇ ਸ਼ਬਦ ਦੇ ਕਿਸੇ ਨਾਲ ਇੱਕ ਪੇਂਟਿੰਗ ਬਣਾ ਕੇ, ਕੋਈ ਚਿੱਤਰ ਬਣਾ ਕੇ ਉਸ ਨੂੰ ਸਮਝਾਇਆ ਜਾਂਦਾ ਹੈ ਤਾਂ ਉਸ ਨੂੰ ਕੋਸ਼ ਕਹਿੰਦੇ ਹਨ। ਤੇ ਅਕਸਰ ਤੁਸੀਂ ਵੀ ਡਿਕਸ਼ਨਰੀਆਂ ਵੇਖਣ ਲਈ ਲਾਇਬ੍ਰੇਰੀ ਜਾਂਦੇ ਹੋ, ਇਸ ਲਈ ਤੁਹਾਨੂੰ ਕੋਸ਼ ਦਾ ਜਿਹੜਾ ਰੂਪ ਆ ਉਹ ਪਤਾ ਹੈ। ਇਹ ਯੂਨਾਨੀ ਸ਼ਬਦ ਲੈਕਸਿਕੋ ਅਤੇ ਗ੍ਰਾਫੀ ਤੋਂ ਬਣਿਆ ਹੈ। ਲੈਕਸਿਕੋ ਸ਼ਬਦ ਦੇ ਵਿਸ਼ੇਸ਼ਣ ਲੈਕਸਿਕ ਦਾ ਭਾਵ ਹੈ ਬੋਲਣ ਦਾ ਢੰਗ, ਗ੍ਰਾਫੀ ਦਾ ਭਾਵ ਹੈ ਲਿਖਣਾ। ਇਸ ਤਰ੍ਹਾਂ ਕੋਸ਼ਕਾਰੀ ਦਾ ਭਾਵ ਹੈ ਸ਼ਬਦਾਂ ਨੂੰ ਸਥੂਲ ਰੂਪ ਵਿੱਚ ਅਰਥਾਂ ਸਮੇਤ ਇਕੱਠਾ ਕਰਨਾ ਜਾਂ ਇੱਕ ਅੰਕਿਤ ਕਰਨਾ। ਇਸ ਦਾ ਪ੍ਰਯੋਗ ਯੂਨਾਨੀ ਵਿਦਵਾਨਾਂ ਨੇ ਸੋਲਾਂ ਸੌ ਅੱਸੀ ਤੋਂ ਕੀਤਾ। ਵਿਦਵਾਨਾਂ ਦੀ ਲੰਮੇ ਸਮੇਂ ਦੀ ਅਣਥੱਕ ਮਿਹਨਤ ਤੇ ਲਗਨ ਕਰਕੇ ਕੋਸ਼ਕਾਰੀ ਕਲਾ ਦਾ ਵਿਕਾਸ ਹੋਇਆ। ਮਨੁੱਖੀ ਭਾਸ਼ਾ ਦੇ ਅਧਿਐਨ ਦੇ ਇਤਿਹਾਸ ਵਿੱਚ ਕੋਸ਼ਕਾਰੀ ਦਾ ਵਿਕਾਸ ਵਿਆਕਰਨਿਕ ਅਧਿਐਨ ਦੀ ਪਰੰਪਰਾ ਤੋਂ ਪਹਿਲਾਂ ਹੋਇਆ। ਇਸ ਦੀ ਗਵਾਹੀ ਸੰਸਕ੍ਰਿਤ ਅਤੇ ਯੂਨਾਨੀ ਭਾਸ਼ਾ ਦੇ ਇਤਿਹਾਸ ਤੋਂ ਸਹਿਜੇ ਮਿਲਦੀ ਹੈ। ਭਾਵ ਜਿਹੜੇ ਕੋਸ਼ ਹਨ ਉਹ ਸੰਸਕ੍ਰਿਤ ਤੋਂ ਅਤੇ ਯੂਨਾਨੀ ਭਾਸ਼ਾ ਤੋਂ ਸ਼ੁਰੂ ਹੋਏ। ਅੱਜ ਕੱਲ੍ਹ ਕੋਸ਼ਕਾਰੀ ਨੂੰ ਕਲਾ ਅਤੇ ਵਿਗਿਆਨ ਦੋਹਾਂ ਖੇਤਰਾਂ 'ਚ ਮਹੱਤਵਪੂਰਨ ਸਮਝਿਆ ਜਾਂਦਾ। ਪਹਿਲਾਂ ਕੋਸ਼ਕਾਰੀ ਸਿਰਫ ਜ਼ਿਆਦਾ ਕਰਕੇ ਭਾਸ਼ਾਵਾਂ ਦੇ ਮਾਮਲੇ 'ਚ ਮਹੱਤਵਪੂਰਨ ਸੀ, ਪਰ ਅੱਜ ਕਲਾ ਦੀ ਵੀ ਜੇ ਖੋਜ ਕਰਨੀ ਹੈ ਜਾਂ ਸਾਇੰਸ ਵਿੱਚ ਵੀ ਕਿਸੇ ਵਿਸ਼ੇ ਤੇ ਖੋਜ ਕਰਨੀ ਹੈ ਤੇ ਮਹੱਤਵਪੂਰਨ ਹੈ। ਵਿਦਵਾਨਾਂ ਦਾ ਮਤ ਹੈ ਕਿ ਕੋਸ਼ਕਾਰੀ ਸ਼ਬਦਾਂ ਦੀ ਇੱਕ ਦਸਤਕਾਰੀ ਹੈ ਜਿਸ ਵਿੱਚ ਭਾਸ਼ਾਈ ਗਿਆਨ ਦੇ ਕੋਸ਼ਾਂ ਦੀ ਸਿਰਜਣਾ ਕੀਤੀ ਜਾਂਦੀ ਹੈ। ਕੋਸ਼ਕਾਰੀ ਨੂੰ ਕਲਾ ਦੀ ਥਾਂ ਵਿਗਿਆਨ ਕਿਹਾ ਜਾਂਦਾ ਹੈ। ਭਾਵ ਇਹ ਇੱਕ ਇੱਕ ਲੌਜੀਕਲ ਚੀਜ਼ ਹੈ, ਇਮੋਸ਼ਨਲ ਜਾਂ ਫੀਲਿੰਗ ਨਾਲ ਜੁੜੀ ਹੋਈ ਨਹੀਂ, ਇਹ ਰਿਸਰਚ ਬੇਸਡ ਚੀਜ਼ ਹੈ ਕੋਸ਼ਕਾਰੀ। ਕੋਸ਼ਾਂ ਦਾ ਹੁਣ ਅਸੀਂ ਵਰਗੀਕਰਨ ਕਰਾਂਗੇ ਤਾਂ ਕੋਸ਼ ਮੁੱਖ ਤੌਰ ਤੇ ਦੋ ਤਰ੍ਹਾਂ ਦੇ ਹਨ, ਮੌਖਿਕ ਤੇ ਲਿਖਤੀ ਕੋਸ਼। ਇਸ ਲਈ ਕਿਹਾ ਜਾਂਦਾ ਹੈ ਕੋਸ਼ਾਂ ਦੇ ਵਰਗੀਕਰਨ ਦਾ ਕੋਸ਼ ਸਿਰਜਣਾ ਲਈ ਵਿਹਾਰਕ ਅਤੇ ਅਸਲੀ ਮਹੱਤਵ ਹੁੰਦਾ ਹੈ। ਕੋਸ਼ਾਂ ਦੇ ਵਰਗੀਕਰਨ ਲਈ ਬਹੁਤ ਯਤਨ ਕੀਤੇ, ਇਹ ਸਾਰੇ ਸਮੁੱਚੀ ਕੋਸ਼ ਰਚਨਾ ਨੂੰ ਆਪਣੀ ਪਕੜ ਵਿੱਚ ਨਹੀਂ ਲਿਆਉਂਦੇ। ਅਸੀਂ ਇਸ ਤਰ੍ਹਾਂ ਦੇ ਕੋਈ ਯਤਨਾਂ ਦੇ ਹਵਾਲੇ ਨਾਲ ਕੋਸ਼ਾਂ ਦਾ ਵਰਗੀਕਰਨ ਕਰਾਂਗੇ। ਕੋਸ਼ ਤਿੰਨ ਤਰ੍ਹਾਂ ਦੇ ਹੁੰਦੇ ਆ, ਭਾਸ਼ਾਵਾਂ ਦੀ ਗਿਣਤੀ ਦੇ ਆਧਾਰ ਤੇ, ਇੰਦਰਾਜਾਂ ਦੀ ਪ੍ਰਕਿਰਤੀ ਦੇ ਆਧਾਰ ਤੇ। ਹੁਣ ਬੱਚੇ ਤੁਹਾਡੇ ਮਨ 'ਚ ਸਵਾਲ ਪੈਦਾ ਹੋ ਸਕਦਾ, ਇੰਦਰਾਜ ਕੀ ਆ? ਇੰਦਰਾਜ ਦਾ ਮਤਲਬ ਕਿਸੇ ਸ਼ਬਦ ਨੂੰ ਐਂਟਰ ਕਰਨਾ। ਕੋਈ ਸ਼ਬਦ ਜਿਹੜਾ ਹੈ ਡਿਕਸ਼ਨਰੀ ਵਿੱਚ ਐਂਟਰ ਕੀਤਾ ਆ ਤਾਂ ਉਸ ਸ਼ਬਦ ਦੀ ਨੇਚਰ ਕੀ ਆ, ਉਹ ਸ਼ਬਦ ਇੱਕ ਵਚਨ ਹੈ, ਬਹੁ ਵਚਨ ਹੈ, ਲਿੰਗ ਪੁਲਿੰਗ ਹੈ, ਜਾਂ ਕਿਸੇ ਕਿਸ ਕੈਟਾਗਰੀ ਨਾਲ, ਕੀ ਉਹ ਬਨਸਪਤੀ ਨਾਲ, ਨੇਚਰ ਨਾਲ ਸੰਬੰਧਿਤ ਹੈ ਜਾਂ ਕਲਚਰ ਨਾਲ ਸੰਬੰਧਿਤ ਹੈ ਜਾਂ ਭਾਸ਼ਾ ਨਾਲ ਸੰਬੰਧਿਤ ਹੈ, ਇਹ ਦੇਖਣ ਲਈ ਇੰਦਰਾਜ ਬਣਾਏ ਜਾਂਦੇ। ਤੇ ਤੀਜਾ ਹੈ ਸਮਰੀ ਸਮੱਗਰੀ ਦੇ ਕਾਲ ਦੇ ਆਧਾਰ ਤੇ। ਤਾਂ ਹੁਣ ਅਸੀਂ ਇੱਕ ਇੱਕ ਦੀ ਵਿਆਖਿਆ ਕਰਾਂਗੇ। ਸਭ ਤੋਂ ਪਹਿਲਾਂ ਹੈ ਭਾਸ਼ਾਵਾਂ ਦੀ ਗਿਣਤੀ ਦੇ ਆਧਾਰ ਤੇ। ਤੇ ਜਦੋਂ ਅਸੀਂ ਭਾਸ਼ਾਵਾਂ ਦੀ ਗਿਣਤੀ ਦੇ ਆਧਾਰ ਤੇ ਕਿਸੇ ਵੀ ਕੋਸ਼ ਦਾ ਅਧਿਐਨ ਕਰਾਂਗੇ ਤਾਂ ਸਾਨੂੰ ਇਹ ਪਤਾ ਲੱਗੇਗਾ ਕਿ ਭਾਸ਼ਾਵਾਂ ਦੀ ਗਿਣਤੀ ਆਧਾਰ ਤੇ ਤਿੰਨ ਤਰ੍ਹਾਂ ਦੇ ਕੋਸ਼ ਹੁੰਦੇ ਆ। ਨੰਬਰ ਇੱਕ ਤੇ ਇੱਕ ਭਾਸ਼ਾਈ ਕੋਸ਼, ਨੰਬਰ ਦੋ ਤੇ ਦੋ ਭਾਸ਼ਾਈ ਕੋਸ਼, ਨੰਬਰ ਤਿੰਨ ਤੇ ਤਿੰਨ ਬਹੁ ਭਾਸ਼ਾਈ ਕੋਸ਼। ਹੁਣ ਇੱਕ ਭਾਸ਼ਾਈ ਕੋਸ਼ ਜਿਵੇਂ ਕਿ ਨਾਮ ਤੋਂ ਸਪਸ਼ਟ ਹੈ, ਜਿਸ ਵਿੱਚ ਇੱਕ ਭਾਸ਼ਾ ਮੁੱਖ ਸ਼ਬਦ ਵਜੋਂ ਇੱਕ ਭਾਸ਼ਾ ਵਰਤੀ ਗਈ ਹੈ ਤੇ ਉਸ ਦੀ ਵਿਆਖਿਆ ਉਸੇ ਭਾਸ਼ਾ 'ਚ ਕੀਤੀ ਗਈ, ਜਿਵੇਂ ਪੰਜਾਬੀ ਤੋਂ ਪੰਜਾਬੀ ਕੋਸ਼। ਮੰਨ ਲਓ ਪੰਜਾਬੀ ਦਾ ਕੋਈ ਔਖਾ ਸ਼ਬਦ ਹੈ, ਇੱਕ ਪਾਸੇ ਲਿਖਿਆ ਤੇ ਉਹਦੀ ਵਿਆਖਿਆ ਪੰਜਾਬੀ ਵਿੱਚ ਹੀ ਲਿਖੀ ਗਈ ਹੈ, ਇਸ ਨੂੰ ਇੱਕ ਭਾਸ਼ਾਈ ਕੋਸ਼ ਕਵਾਂਗੇ। ਦੋ ਭਾਸ਼ਾਈ ਕੋਸ਼ ਕਿਹੜੇ ਆ? ਜਿਹੜੇ ਇੱਕ ਭਾਸ਼ਾ ਦਾ ਸ਼ਬਦ ਦੂਜੀ ਭਾਸ਼ਾ ਦੇ ਵਿੱਚ ਅਰਥ ਦੱਸਿਆ ਜਾਵੇ, ਉਸ ਨੂੰ ਦੋ ਭਾਸ਼ਾਈ ਕੋਸ਼ ਕਹਿੰਦੇ ਹਨ। ਜਿਵੇਂ ਸਪੋਜ਼ ਕੋਈ ਅੰਗਰੇਜ਼ੀ ਦਾ ਸ਼ਬਦ ਹੈ ਜਾਂ ਪੰਜਾਬੀ ਦਾ ਸ਼ਬਦ ਹੈ, ਉਹਦੀ ਅੰਗਰੇਜ਼ੀ ਵੀ ਦੱਸੀ ਜਾਵੇ। ਔਰ ਪੰਜਾਬੀ ਅੰਗਰੇਜ਼ੀ ਕੋਸ਼ ਬਹੁਤ ਸਾਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਬਣਵਾਏ ਆ। ਦੋ ਭਾਸ਼ਾਈ ਕੋਸ਼ਾਂ ਵਿੱਚ ਭਾਸ਼ਾ ਦੀ ਸ਼ਬਦਾਵਲੀ ਦੇ ਅਰਥ ਅੰਕਿਤ ਕੀਤੇ ਜਾਂਦੇ ਹਨ, ਉਸ ਨੂੰ ਦੱਸਿਆ ਜਾਂਦਾ ਕਿ ਉਹ ਕਿੱਥੋਂ ਲਈ ਗਈ ਹੈ। ਬੇਟਾ ਇੱਥੇ ਦੋ ਚੀਜ਼ਾਂ, ਇੱਕ ਸਰੋਤ ਭਾਸ਼ਾ ਤੇ ਇੱਕ ਟੀਚਾ ਭਾਸ਼ਾ। ਸਰੋਤ ਭਾਸ਼ਾ ਉਹ ਹੈ ਜਿਸ ਦਾ ਅਸੀਂ ਅਰਥ ਦੱਸਣਾ। ਮੰਨ ਲਓ ਤੁਸੀਂ ਪੰਜਾਬੀ ਦਾ ਕੋਈ ਸ਼ਬਦ ਹੈ ਤੇ ਉਹ ਅੰਗਰੇਜ਼ੀ 'ਚ ਵੇਖਣਾ, ਉਹ ਸਰੋਤ ਭਾਸ਼ਾ ਹੈ। ਤੇ ਜਿਸ ਭਾਸ਼ਾ 'ਚ ਅਸੀਂ ਅਰਥ ਵੇਖਣਾ ਹੈ ਉਸ ਨੂੰ ਟੀਚਾ ਭਾਸ਼ਾ ਕਹਿੰਦੇ ਆ। ਅਸੀਂ ਮੰਨ ਲਓ ਅੰਗਰੇਜ਼ੀ 'ਚ ਉਸ ਦਾ ਅਰਥ ਦੇਖਣਾ, ਉਰਦੂ 'ਚ ਦੇਖਣਾ, ਉਸ ਨੂੰ ਟੀਚਾ ਭਾਸ਼ਾ ਕਹਾਂਗੇ। ਦੋ ਭਾਸ਼ਾਈ ਕੋਸ਼ਾਂ ਦੇ ਰਚਨਹਾਰੇ ਨੂੰ ਆਪਣੇ ਪਾਠਕ ਵਰਗ ਤੇ ਉਹਨਾਂ ਦੀਆਂ ਲੋੜਾਂ ਦਾ ਧਿਆਨ ਰੱਖਣਾ ਪੈਂਦਾ। ਨੰਬਰ ਤਿੰਨ ਤੇ ਆ ਗਿਆ ਬਹੁ ਭਾਸ਼ਾਈ ਕੋਸ਼। ਜਿਵੇਂ ਕਿ ਨਾਮ ਤੋਂ ਲੱਗਦਾ, ਬਹੁ ਮੀਨਸ ਜ਼ਿਆਦਾ, ਭਾਸ਼ਾ ਮਤਲਬ ਭਾਸ਼ਾ, ਕੋਸ਼ ਮਤਲਬ ਡਿਕਸ਼ਨਰੀ। ਇਸ ਤਰ੍ਹਾਂ ਦੇ ਕੋਸ਼ ਜਿਨ੍ਹਾਂ ਵਿੱਚ ਇੱਕ ਕੋਸ਼ ਵਿੱਚ ਇੱਕ ਸ਼ਬਦ ਦੇ ਇੱਕ ਤੋਂ ਵਧੇਰੇ, ਦੋ ਤੋਂ ਵਧੇਰੇ ਅਰਥ ਦਿੱਤੇ ਹੋਣ, ਹੋ ਸਕਦਾ ਦੋ, ਤਿੰਨ, ਚਾਰ ਅਰਥ ਦਿੱਤੇ ਹੋਣ, ਉਸ ਨੂੰ ਬਹੁ ਭਾਸ਼ਾਈ ਕੋਸ਼ ਕਿਹਾ ਜਾਂਦਾ ਹੈ। ਭਾਵ ਉਹਨੂੰ ਅੰਗਰੇਜ਼ੀ 'ਚ ਵੀ ਦੱਸਿਆ ਹੋਵੇ, ਹਿੰਦੀ 'ਚ ਵੀ ਦੱਸਿਆ ਹੈ, ਉਰਦੂ 'ਚ ਵੀ ਦੱਸਿਆ ਹੈ ਜਾਂ ਕਿਸੇ ਹੋਰ ਭਾਸ਼ਾ ਸੰਸਕ੍ਰਿਤ 'ਚ ਵੀ ਦੱਸਿਆ, ਤਾਂ ਇਹ ਬਹੁ ਭਾਸ਼ਾਈ ਕੋਸ਼ ਹੋ ਜਾਣਗੇ। ਅਜਿਹੇ ਕੋਸ਼ਾਂ ਦੀ ਵਰਤੋਂ ਬਹੁ ਭਾਸ਼ਾਈ ਸਮਾਜਾਂ ਵਿੱਚ ਵਧੇਰੇ ਹੁੰਦੀ ਹੈ। ਇਹ ਆ ਪਹਿਲੀ ਕੈਟਾਗਰੀ। ਸਮਝ ਗਏ ਤੁਸੀਂ ਕਿ ਪਹਿਲੀ ਕੈਟਾਗਰੀ ਕੀ ਹੈ? ਅਸੀਂ ਦੱਸਿਆ ਭਾਸ਼ਾਵਾਂ ਦੀ ਗਿਣਤੀ ਦੇ ਆਧਾਰ ਤੇ। ਨੰਬਰ ਦੋ ਤੇ ਆ ਗਿਆ ਇੰਦਰਾਜਾਂ ਦੀ ਪ੍ਰਕਿਰਤੀ ਦੇ ਆਧਾਰ ਤੇ ਕੋਸ਼। ਮੈਂ ਪਹਿਲਾਂ ਦੱਸ ਚੁੱਕੀ ਹਾਂ ਕਿ ਇੰਦਰਾਜ ਦਾ ਮਤਲਬ ਹੈ ਕਿਸੇ ਸ਼ਬਦ ਨੂੰ ਐਂਟਰ ਕਰਨਾ ਡਿਕਸ਼ਨਰੀ ਦੇ ਵਿੱਚ ਤੇ ਉਸ ਦਾ ਨਾਲ ਅਰਥ ਨਹੀਂ ਦੱਸਣਾ, ਉਸ ਨੂੰ ਦੱਸਣਾ ਕਿਹੜੇ ਖੇਤਰ ਨਾਲ ਸੰਬੰਧਿਤ ਹੈ ਸਾਰਾ। ਅਜਿਹੇ ਕੋਸ਼ਾਂ ਵਿੱਚ ਦਰਜ ਇੰਦਰਾਜਾਂ ਦੀ ਪ੍ਰਕਿਰਤੀ ਦੋ ਤਰ੍ਹਾਂ ਦੀ ਹੋ ਸਕਦੀ ਹੈ। ਇੱਕ ਤਰ੍ਹਾਂ ਦੇ ਇੰਦਰਾਜ ਵਿੱਚ ਇੱਕ ਕੋਸ਼ੀ ਇਕਾਈ ਬਾਰੇ ਸੰਖੇਪ ਜਾਣਕਾਰੀ ਦਿੱਤੀ ਹੈ, ਜਿਵੇਂ ਸ਼ਬਦ ਦਾ ਉਚਾਰਨ ਕਿਵੇਂ ਕਰਨਾ, ਇਹਦਾ ਅਰਥ ਕੀ ਹੈ। ਤੇ ਦੂਜੀ ਤਰ੍ਹਾਂ ਦੇ ਇੰਦਰਾਜ ਵਿੱਚ ਨਾਲ ਹੀ ਸ਼ਬਦ ਦੀ ਪਰਿਭਾਸ਼ਾ, ਉਸ ਦਾ ਪ੍ਰਕਾਰ, ਉਸ ਦੀ ਵਰਤੋਂ, ਉਸ ਦੀ ਵੱਖ-ਵੱਖ ਖੇਤਰਾਂ 'ਚ ਮਹੱਤਵ।
ਇੰਦਰਾਜਾਂ ਦੀ ਗਿਣਤੀ ਦੇ ਆਧਾਰ ਤੇ ਕੋਸ਼ ਫਿਰ ਆਪਾਂ ਕਵਾਂਗੇ ਤਿੰਨ ਤਰ੍ਹਾਂ ਦੇ ਆ। ਮਤਲਬ ਇਹਨਾਂ ਨੂੰ ਫਿਰ ਅੱਗੇ ਕੈਟੇਗਰਾਈਜ਼ ਕਰਾਂਗੇ, ਸ਼ਬਦਕੋਸ਼, ਵਿਸ਼ਵਕੋਸ਼ੀ ਸ਼ਬਦਕੋਸ਼ ਤੇ ਵਿਸ਼ਵਕੋਸ਼। ਨੰਬਰ ਇੱਕ ਤੇ ਆ ਗਿਆ ਸ਼ਬਦਕੋਸ਼। ਸ਼ਬਦਕੋਸ਼, ਇਸ ਵਿੱਚ ਇੱਕ ਸ਼ਬਦ ਜੋੜ ਲੈ ਕੇ ਉਸ ਦਾ ਉਚਾਰਨ, ਉਸ ਦਾ ਅਰਥ ਦੇ ਵੇਰਵੇ ਦਿੱਤੇ ਜਾਂਦੇ ਆ। ਇਹ ਇੱਕ ਭਾਸ਼ਾ ਦੀ ਸ਼ਬਦਾਵਲੀ ਨੂੰ ਅੰਕਿਤ ਕਰਨ ਤੱਕ ਹੀ ਸੀਮਤ ਰਹਿੰਦਾ ਹੈ, ਇਸ ਲਈ ਇਸ ਨੂੰ ਸਧਾਰਨ ਕੋਸ਼ ਵੀ ਕਿਹਾ ਜਾਂਦਾ ਹੈ। ਮਤਲਬ ਇੱਕ ਭਾਸ਼ਾ ਦੀ ਸ਼ਬਦਾਵਲੀ ਨੂੰ ਅੰਕਿਤ ਕਰਨ ਤੱਕ ਸੀਮਤ ਰਹਿਣ ਕਰਕੇ ਇਸ ਨੂੰ ਸਧਾਰਨ ਕੋਸ਼ ਦੀ ਸੰਗਿਆ ਦਿੱਤੀ ਜਾ ਸਕਦੀ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਦੂਜੀ ਤੀਜੀ ਭਾਸ਼ਾ ਤੱਕ ਨਹੀਂ ਜਾਇਆ ਜਾਂਦਾ, ਕੇਵਲ ਇੱਕ ਸ਼ਬਦ ਦੇ ਕੇ ਉਸ ਦੀ ਨੇਚਰ ਦੱਸੀ ਜਾਂਦੀ ਹੈ ਕਿ ਉਹ ਸ਼ਬਦ ਉਸ ਭਾਸ਼ਾ ਵਿੱਚ ਕਿਹੜੇ-ਕਿਹੜੇ ਖੇਤਰਾਂ 'ਚ ਵਰਤਿਆ ਜਾਂਦਾ ਹੈ। ਨੰਬਰ ਦੋ ਤੇ ਵਿਸ਼ਵ ਕੋਸ਼ੀ ਸ਼ਬਦਕੋਸ਼। ਜਦੋਂ ਕੁਝ ਕੋਸ਼ੀ ਸ਼ਬਦਾਂ ਦੇ ਅਰਥ ਸਧਾਰਨ ਭਾਸ਼ਾਈ ਵੇਰਵਿਆਂ ਨਾਲ ਨਾ ਦੱਸੇ ਜਾਣ, ਮਤਲਬ ਇੱਕ ਅਰਥ ਦੱਸਦਾ ਬਟ ਉਸ ਅਰਥ ਨੂੰ ਕਲਚਰਲ ਉਹਦੀ ਬੈਕਗ੍ਰਾਉਂਡ ਵੀ ਦੱਸੀ ਕਿ ਇਸ ਸ਼ਬਦ ਦਾ ਸੱਭਿਆਚਾਰਕ ਮਹੱਤਵ ਕੀ ਆ, ਸਮਾਜਿਕ ਮਹੱਤਵ ਕੀ ਆ, ਜੇ ਉਸਦਾ ਕੋਈ ਹੋਰ ਕੋਈ ਭੂਗੋਲਿਕ ਮਹੱਤਵ ਹੈ ਜਾਂ ਉਹ ਸਾਰੇ ਦੱਸੇ ਜਾਂਦੇ ਆ। ਤਾਂ ਉਹਨਾਂ ਨੂੰ ਅੰਕਿਤ ਕਰਨ ਲਈ ਪਰਿਭਾਸ਼ਾ ਜਾਂ ਵਿਸਤ੍ਰਿਤ ਵੇਰਵਿਆਂ ਦਾ ਵਰਣਨ ਕਰਨਾ ਪਏ, ਉਸ ਨੂੰ ਵਿਸ਼ਵ ਕੋਸ਼ ਕਹਿੰਦੇ ਆ। ਉਂਝ ਵਿਸ਼ਵ ਕੋਸ਼, ਸ਼ਬਦ ਕੋਸ਼ ਅਤੇ ਸ਼ਬਦ ਕੋਸ਼ ਵਿੱਚ ਬਹੁਤ ਥੋੜਾ ਥੋੜਾ ਅੰਤਰ ਹੈ। ਜਿਵੇਂ ਮੈਂ ਤੁਹਾਨੂੰ ਫਿਰ ਪਹਿਲਾਂ ਦੱਸਿਆ ਕਿ ਜਿਵੇਂ ਸ਼ਬਦ ਕੋਸ਼ ਸੀਗਾ ਇੱਕੋ ਭਾਸ਼ਾ ਨਾਲ ਰਿਲੇਟਡ ਹੈ, ਲੇਕਿਨ ਵਿਸ਼ਵਕੋਸ਼ੀ ਸ਼ਬਦਕੋਸ਼ ਜਿਹੜਾ ਹੈ ਉਹਦੇ ਵਿੱਚ ਇੱਕ ਭਾਸ਼ਾ ਦੇ ਇੱਕ ਸ਼ਬਦ ਦੇ ਬਹੁਤ ਸਾਰੇ ਪਰਸਪੈਕਟਿਵ, ਬਹੁਤ ਸਾਰੇ ਪਹਿਲੂਆਂ ਤੇ ਗੱਲ ਕੀਤੀ ਜਾਂਦੀ ਹੈ। ਉਦਾਹਰਨ ਲਈ ਜਿਵੇਂ ਪੰਜਾਬੀ ਦਾ ਇੱਕ ਸ਼ਬਦ ਹੈ ਮੰਗਣਾ, ਤੇ ਜਦੋਂ ਅਸੀਂ ਇਸ ਨੂੰ ਇੱਕ ਇਕਾਈ ਵਜੋਂ ਜਾਂ ਇੱਕ ਸ਼ਬਦਕੋਸ਼ ਵਜੋਂ ਵੇਖਾਂਗੇ ਤੇ ਇਹਦਾ ਅਰਥ ਹੈ ਕੋਈ ਚੀਜ਼ ਮੰਗਣਾ। ਪਰ ਜਦੋਂ ਅਸੀਂ ਇਸ ਨੂੰ ਵਿਸ਼ਵਕੋਸ਼ੀ ਸ਼ਬਦਕੋਸ਼ ਦੇ ਵਿੱਚ ਵੇਖਾਂਗੇ ਤਾਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਹੋ ਜਾਏਗੀ ਕਿ ਮੰਗਣਾ ਮਤਲਬ ਇੱਕ ਰਸਮ ਹੈ, ਪੰਜਾਬੀ ਦੇ ਵਿਆਹਾਂ ਦੀ ਰਸਮ ਆ ਮੰਗਣੀ ਕਰਨਾ, ਅੰਗੇਜਮੈਂਟ ਕਰਨਾ। ਵਿਸ਼ਵ ਸ਼ਬਦਕੋਸ਼ ਵਿੱਚ ਕੁਝ ਸ਼ਬਦਾਂ ਦੇ ਅਰਥ ਅੰਕਿਤ ਕਰਨ ਦੇ ਨਾਲ ਨਾਲ ਉਹਨਾਂ ਦੀ ਸੱਭਿਆਚਾਰਕ ਲੋੜ ਵੀ ਦੱਸੀ ਜਾਂਦੀ। ਇਹ ਗੱਲ ਸਮਝ ਕੇ ਜਿਹੜਾ ਸ਼ਬਦਕੋਸ਼ ਹੈ ਉਹਦੇ ਵਿੱਚ ਸਧਾਰਨ ਅਰਥ ਨੇ, ਲੇਕਿਨ ਜਿਹੜਾ ਸ਼ਬਦ ਵਿਸ਼ਵ ਸ਼ਬਦਕੋਸ਼ ਆ ਉਸ ਵਿੱਚ ਉਸ ਸ਼ਬਦ ਦੇ ਸਮਾਜਿਕ, ਸੱਭਿਆਚਾਰਕ ਜਾਂ ਭਾਸ਼ਾਈ ਜਾਂ ਫਿਰ ਭੂਗੋਲਿਕ ਅਰਥ ਵੀ ਦਿੱਤੇ ਜਾਂਦੇ। ਉਸ ਤੋਂ ਅੱਗੇ ਆ ਗਿਆ ਵਿਸ਼ਵ ਕੋਸ਼। ਬੇਟਾ ਵਿਸ਼ਵ ਕੋਸ਼ ਨੂੰ ਅਸੀਂ ਅੰਗਰੇਜ਼ੀ ਦਾ ਇਨਸਾਈਕਲੋਪੀਡੀਆ ਸ਼ਬਦ ਵਰਤ ਲੈਂਦੇ ਹਾਂ। ਇਨਸਾਈਕਲੋਪੀਡੀਆ ਦਾ ਅਰਥ ਹੈ ਕਿਸੇ ਖੇਤਰ ਬਾਰੇ ਮੁਕੰਮਲ ਜਾਣਕਾਰੀ। ਕਿਸੇ ਖੇਤਰ ਬਾਰੇ ਮੁਕੰਮਲ ਜਾਣਕਾਰੀ ਦੇਣਾ ਇੱਕ ਅਜਿਹਾ ਵਿਸ਼ਵ ਕੋਸ਼ ਹੈ ਜਿਸ ਵਿੱਚ ਮਨੁੱਖੀ ਗਿਆਨ ਦੇ ਸਾਰੇ ਖੇਤਰਾਂ ਵਿੱਚ ਵਰਤੇ ਜਾਂਦੇ ਸ਼ਬਦਾਂ ਦੇ ਸੰਕਲਪਾਂ ਬਾਰੇ ਜਾਣਕਾਰੀ ਦੇਣ ਵਾਸਤੇ ਅੱਖਰ ਕ੍ਰਮ ਅਨੁਸਾਰ ਲਿਖਿਆ ਜਾਂਦਾ ਹੈ। ਵਿਸ਼ਵ ਕੋਸ਼ ਦਾ ਮਕਸਦ ਮਨੁੱਖ ਦੇ ਸਮੁੱਚੇ ਬੋਧ ਤੇ ਗਿਆਨ ਬਾਰੇ ਪ੍ਰਾਪਤ ਖੋਜ ਨੂੰ ਆਧਾਰ ਬਣਾ ਕੇ ਵਿਸਤ੍ਰਿਤ ਜਾਣਕਾਰੀ ਦੇਣਾ ਹੁੰਦਾ ਹੈ। ਹੁਣ ਵਿਸ਼ਵ ਕੋਸ਼ ਦਾ ਮਕਸਦ ਕੀ ਆ?
ਜਿਹੜਾ ਉੱਪਰ ਅਸੀਂ ਪੜ੍ਹਿਆ ਨਾ ਸ਼ਬਦ ਕੋਸ਼, ਉਹ ਤਾਂ ਸਧਾਰਨ ਹੋ ਗਏ, ਪਰ ਵਿਸ਼ਵ ਕੋਸ਼ ਜਿਹੜਾ ਇਨਸਾਈਕਲੋਪੀਡੀਆ ਹੁੰਦਾ ਹੈ, ਉਸ ਦਾ ਮਕਸਦ ਹੈ ਕਿਸੇ ਇੱਕ ਸ਼ਬਦ ਦਾ ਸਮੁੱਚਾ ਗਿਆਨ, ਉਸ ਦਾ ਬੋਧ, ਉਸ ਦੀ ਖੋਜ। ਇਸ ਵਿੱਚ ਪੌਦਿਆਂ ਦੀ ਜਾਣਕਾਰੀ, ਜਾਨਵਰਾਂ ਦੀ ਜਾਣਕਾਰੀ, ਬਿਮਾਰੀਆਂ ਦੀ ਜਾਣਕਾਰੀ, ਇਤਿਹਾਸਕ ਘਟਨਾਵਾਂ, ਮਹਾਨ ਵਿਅਕਤੀਆਂ ਦੇ ਜੀਵਨ ਮੂਲਕ ਵੇਰਵੇ, ਸਾਰਾ ਕੁਝ ਸ਼ਾਮਲ ਹੁੰਦਾ ਹੈ। ਵਿਸ਼ਵ ਕੋਸ਼ ਵਿੱਚ ਬਹੁਤ ਸਾਰੀ ਅਜਿਹੀ ਸ਼ਬਦਾਵਲੀ ਸ਼ਾਮਲ ਨਹੀਂ ਕੀਤੀ ਜਾਂਦੀ ਜਿਹੜੀ ਸਧਾਰਨ ਕੋਸ਼ ਜਾਂ ਭਾਸ਼ਾਈ ਕੋਸ਼ 'ਚ ਹੁੰਦੀ ਆ। ਮਤਲਬ ਸਮਝ ਲਿਆ ਜਾਂਦਾ ਕਿ ਉਸ ਤੋਂ ਅਗਲਾ ਸਟੈਪ ਆ। ਇਸ ਕਰਕੇ ਇਹਦੇ ਵਿੱਚ ਬਹੁਤ ਘੱਟ ਸ਼ਬਦ, ਸਧਾਰਨ ਸ਼ਬਦ ਨਹੀਂ ਹੁੰਦੇ, ਇਸ ਵਿੱਚ ਕੁਝ ਜ਼ਿਆਦਾ ਵੱਡੇ ਖੇਤਰਾਂ ਬਾਰੇ ਗੱਲ ਕੀਤੀ ਜਾਂਦੀ ਹੈ। ਲਾਸਟ ਹੈ ਕਿ ਸਮੱਗਰੀ ਦੇ ਆਧਾਰ ਤੇ ਜਿਹੜੇ ਕੋਸ਼ ਆ ਉਹ ਦੋ ਤਰ੍ਹਾਂ ਦੇ ਆ, ਇਕਾਲਕ ਕੋਸ਼, ਕਾਲਕਰਮਕ ਕੋਸ਼। ਹੁਣ ਇਕਾਲਕ ਕੋਸ਼ ਕਿਹੜੇ ਹੋਣਗੇ? ਜਿਨ੍ਹਾਂ ਕੋਸ਼ਾਂ ਵਿੱਚ ਇੱਕ ਕਾਲ ਦੀ ਭਾਸ਼ਾ ਦੀ ਸ਼ਬਦਾਵਲੀ ਨੂੰ ਸ਼ਾਮਲ ਕੀਤਾ ਜਾਵੇ, ਉਸ ਨੂੰ ਇਕਾਲਕ ਕੋਸ਼ ਕਹਿੰਦੇ ਹਨ। ਮਤਲਬ ਇੱਕ ਕਾਲ ਨਾਲ ਸੰਬੰਧਿਤ। ਇਹ ਤਾਂ ਤੁਸੀਂ ਸਮਝ ਗਏ। ਉੱਪਰ ਅਸੀਂ ਜਿਹੜੀ ਗੱਲਾਂ ਕੀਤੀਆਂ ਸੀ ਉਹ ਸਾਰੀਆਂ ਭਾਸ਼ਾਵਾਂ ਦੇ ਸ਼ਬਦਾਂ ਦੇ ਨਾਲ ਜੁੜੀਆਂ ਸੀ, ਇੱਕ ਸਮੇਂ ਨਾਲ ਜੁੜੀਆਂ ਨੇ। ਕਿ ਇੱਕ ਇੱਕ ਕੋਸ਼ ਵਿੱਚ ਮੰਨ ਲਓ ਗੁਰੂ ਨਾਨਕ ਕਾਲ ਦੇ ਸਾਰੇ ਸ਼ਬਦ ਹੈ, ਇੱਕ ਚ ਅੰਗਰੇਜ਼ੀ ਕਾਲ ਦੇ ਸਾਰੇ ਸ਼ਬਦ ਹੈ, ਇੱਕ ਦੇ ਵਿੱਚ ਉਸ ਤੋਂ ਪਹਿਲੇ ਕੋਈ ਪੁਰਾਣੇ ਸ਼ਬਦ ਹੈ। ਤਾਂ ਇਹ ਅਸੀਂ ਕਹਿ ਸਕਦੇ ਹਾਂ ਕਿ ਇਕਾਲਕ ਕੋਸ਼ ਇੱਕ ਕਾਲ ਦੇ ਕੋਸ਼ ਤੇ ਇਹ ਸਧਾਰਨ ਕੋਸ਼ ਇਸ ਵਿੱਚ ਅਕਾਦਮਿਕ ਕੋਸ਼ ਆ ਜਾਂਦੇ ਆ। ਅਕਾਦਮਿਕ ਕੋਸ਼ ਵਿੱਚ ਭਾਸ਼ਾ ਦੀ ਸ਼ਬਦਾਵਲੀ ਨੂੰ ਸੁਰੱਖਿਅਤ ਕਰਨ ਵਾਲਾ ਜਿਹੜਾ ਖਜ਼ਾਨਾ ਹੈ ਉਹ ਸ਼ਾਮਲ ਹੈ। ਇਸ ਵਿੱਚ ਮਤਲਬ ਤੁਸੀਂ ਇਕਾਲਕ ਕੋਸ਼ ਨੂੰ ਮੈਂ ਅੱਗੋਂ ਫੇਰ ਵੰਡਿਆ ਆ ਸਧਾਰਨ ਕੋਸ਼ ਤੇ ਵਿਸ਼ੇਸ਼ ਕੋਸ਼ 'ਚ। ਸਧਾਰਨ ਕੋਸ਼ ਕਿਹੜੇ ਆ? ਇਸ ਵਿੱਚ ਅਕਾਦਮਿਕ ਕੋਸ਼ ਆ ਜਾਂਦੇ ਹਨ। ਅਕਾਦਮਿਕ ਕੋਸ਼ ਵਿੱਚ ਭਾਸ਼ਾ ਦੀ ਸ਼ਬਦਾਵਲੀ ਨੂੰ ਸੁਰੱਖਿਅਤ ਕਰਨ ਵਾਲਾ ਖਜ਼ਾਨਾ ਹੁੰਦਾ ਹੈ। ਇਸ ਵਿੱਚ ਮਿਆਰੀ ਭਾਸ਼ਾ ਦੀ ਵਰਤੋਂ ਕਰਨ ਵਾਲੇ ਸਾਰੇ ਸਰੋਤਾਂ ਤੋਂ ਸਮੱਗਰੀ ਪ੍ਰਾਪਤ ਕੀਤੀ ਜਾਂਦੀ ਹੈ। ਇਸ ਦੀ ਤਿਆਰੀ ਲਈ ਸਾਹਿਤਕ ਰਚਨਾਵਾਂ, ਵਿਗਿਆਨਕ ਸਾਹਿਤ, ਅਖਬਾਰਾਂ, ਰਸਾਲੇ ਆਦਿ ਸਾਰੇ ਹੀ ਸਮੱਗਰੀ ਸਰੋਤ ਵਜੋਂ ਵਰਤੇ ਜਾਂਦੇ ਹਨ। ਹਵਾਲਾ ਕੋਸ਼ ਵਿੱਚ ਵੱਖਰੇ ਵੱਖਰੇ ਸਮਾਜਿਕ ਵਰਗਾਂ ਦੁਆਰਾ ਵਰਤੀ ਗਈ ਅਤੇ ਵਰਤੀ ਜਾਂਦੀ ਸ਼ਬਦਾਵਲੀ ਨੂੰ ਇਕੱਠਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਆ ਗਿਆ ਵਿਸ਼ੇਸ਼ ਕੋਸ਼। ਇਹਨਾਂ ਵਿੱਚ ਇੱਕ ਭਾਸ਼ਾ ਦੀ ਸ਼ਬਦਾਵਲੀ ਦੇ ਨਿਸ਼ਚਿਤ ਅਤੇ ਸੀਮਤ ਹਿੱਸੇ ਨੂੰ ਦਰਜ ਕੀਤਾ ਜਾਂਦਾ ਹੈ। ਅਜਿਹੇ ਕੋਸ਼ਾਂ ਦੀ ਸਿਰਜਣਾ ਨਿਸ਼ਚਿਤ ਵਰਗ ਦੇ ਨਿਰਧਾਰਤ ਟੀਚਿਆਂ ਦੀ ਪੂਰਤੀ ਲਈ ਕੀਤੀ ਜਾਂਦੀ ਹੈ। ਹੁਣ ਅਸੀਂ ਵਿਸ਼ੇਸ਼ ਕੋਸ਼ ਜਿਹੜੇ ਹਨ ਉਹਨਾਂ ਦੇ ਪ੍ਰਕਾਰ ਦੇਖਾਂਗੇ। ਵਿਸ਼ੇਸ਼ ਕੋਸ਼ ਇੱਕ ਉਪਭਾਸ਼ਾਈ ਕੋਸ਼, ਮਤਲਬ ਇੱਕ ਤਕਨੀਕੀ ਕੋਸ਼, ਇੱਕ ਕਿੱਤਾ ਕੋਸ਼ ਤੇ ਸ਼ਬਦ ਜੋੜ ਕੋਸ਼ ਆ। ਤਾਂ ਇਹ ਹੈ ਪਹਿਲੀ ਕੈਟਾਗਰੀ ਬੇਟਾ, ਆਪਣੇ ਸਟੂਡੈਂਟਸ ਸਮਝ ਗਏ। ਸਮੱਗਰੀ ਦੇ ਆਧਾਰ ਤੇ ਅਸੀਂ ਇਕਾਲਕ ਕੋਸ਼ ਦੇ ਅੱਗੇ ਪਾਠ ਕੀਤੇ, ਸਧਾਰਨ ਕੋਸ਼, ਫਿਰ ਵਿਸ਼ੇਸ਼ ਕੋਸ਼ ਤੇ ਫਿਰ ਕਾਲਕਰਮਕ ਕੋਸ਼। ਤਿੰਨ ਭਾਗ ਇਸ ਦੇ ਅਸੀਂ ਵੰਡੇ। ਤੇ ਇਸ ਤੋਂ ਅੱਗੇ ਆ ਗਿਆ ਨੈਕਸਟ ਪੁਆਇੰਟ ਜਿਹੜਾ ਸਾਡਾ, ਉਹ ਹੈ ਕਾਲਕਰਮਿਕ ਕੋਸ਼। ਇਹ ਪਹਿਲਾ ਜਿਹੜਾ ਅਸੀਂ ਇੱਥੇ ਕਵਰ ਕੀਤਾ ਉਹ ਇਕੱਲਾ ਇਕਾਲਕ ਕੋਸ਼ ਦਾ। ਇਕਾਲਕ ਕੋਸ਼ ਦੇ ਵਿੱਚ ਸਧਾਰਨ ਕੋਸ਼ ਲਿਆਂਦੇ ਤੇ ਵਿਸ਼ੇਸ਼ ਕੋਸ਼ ਲਿਆਂਦੇ। ਉਸ ਤੋਂ ਬਾਅਦ ਵਿਸ਼ੇਸ਼ ਕੋਸ਼ਾਂ ਦੇ ਪ੍ਰਕਾਰ ਅਸੀਂ ਦੱਸੇ, ਉਪਭਾਸ਼ਾਈ ਕੋਸ਼, ਤਕਨੀਕੀ ਕੋਸ਼ ਤੇ ਜਿਹੜੇ ਦੂਸਰੇ ਕੋਸ਼ ਹੈ, ਉਹਨਾਂ ਦਾ ਅਸੀਂ ਇੱਥੇ ਵਰਣਨ ਕੀਤਾ। ਤਾਂ ਉਸ ਤੋਂ ਅੱਗੇ ਗੱਲ ਕਰਾਂਗੇ ਅਸੀਂ ਕਾਲਕਰਮਕ ਕੋਸ਼, ਜਿਹੜੇ ਕੋਸ਼ਾਂ ਵਿੱਚ ਇੱਕ ਤੋਂ ਜ਼ਿਆਦਾ ਭਾਸ਼ਾਵਾਂ ਦੀ ਵੱਖੋ ਵੱਖਰੀ ਇਤਿਹਾਸਕ ਕਾਲਾਂ ਵਿੱਚ ਵਰਤੋਂ ਕੀਤੀ ਜਾਂਦੀ ਹੈ, ਸ਼ਬਦਾਵਲੀ ਨੂੰ ਅੰਤਰ ਸੰਬੰਧਿਤ ਕਰਕੇ ਪ੍ਰਗਟ ਕੀਤਾ ਜਾਂਦਾ ਹੈ, ਅਜਿਹੇ ਕੋਸ਼ਾਂ ਵਿੱਚ ਇਤਿਹਾਸਕ ਕੋਸ਼ ਹੁੰਦੇ ਹਨ। ਕਾਲਕਰਮਕ ਕੋਸ਼ ਦੇ ਵਿੱਚ ਇਤਿਹਾਸਕ ਕੋਸ਼ਾਂ ਦੀ ਵੀ ਬਹੁਤ ਮਹੱਤਤਾ ਹੈ। ਇਹਨਾਂ ਵਿੱਚ ਕਿਸੇ ਸ਼ਬਦ ਦੇ ਇਤਿਹਾਸ, ਉਸ ਦੀ ਸਭ ਤੋਂ ਪਹਿਲਾਂ ਕੀਤੀ ਗਈ ਵਰਤੋਂ ਤੋਂ ਲੈ ਕੇ ਅਜੋਕੀ ਵਰਤੋਂ ਤੱਕ ਦੇ ਕਾਲ ਦੌਰਾਨ ਉਸ ਦੇ ਰੂਪ ਤੇ ਅਰਥ ਵਿੱਚ ਆਏ ਪਰਿਵਰਤਨਾਂ ਨੂੰ ਅੰਕਿਤ ਕੀਤਾ ਜਾਂਦਾ ਹੈ। ਨੰਬਰ ਤਿੰਨ ਤੇ ਆ ਗਿਆ ਨਿਰੁਕਤ ਕੋਸ਼। ਇਹ ਵੀ ਕਾਲਕਰਮਕ ਕੋਸ਼ ਦਾ ਇੱਕ ਹਿੱਸਾ ਹਨ, ਇੱਕ ਪ੍ਰਕਾਰ ਹਨ। ਇਸ ਰਾਹੀਂ ਕਿਸੇ ਸ਼ਬਦ ਦੇ ਅਜੋਕੇ ਰੂਪ ਤੇ ਉਸ ਦੇ ਪੁਰਾਣੇ ਅਤੇ ਮੁੱਢਲੇ ਰੂਪ ਦੇ ਅਰਥਾਂ ਨੂੰ ਉਲੀਕਿਆ ਜਾਂਦਾ। ਦੇਖੋ, ਇਤਿਹਾਸਕ ਕੋਸ਼ ਵਿੱਚ ਕੀ ਆ? ਇਤਿਹਾਸ ਨਾਲ ਸੰਬੰਧਿਤ ਕੋਈ ਸ਼ਬਦਾਵਲੀ, ਕੋਈ ਰਾਜੇ ਮਹਾਰਾਜੇ ਜਾਂ ਉਸ ਤਰ੍ਹਾਂ ਦੇ ਕੋਈ ਜ਼ਿਕਰ ਨੇ ਜਾਂ ਉੱਥੋਂ ਦੀ ਕੋਈ ਖਾਸ ਪੀਰੀਅਡ ਦੀ ਗੱਲ ਕੀਤੀ ਗਈ ਆ। ਤੇ ਨਿਰੁਕਤ ਕੋਸ਼ ਵਿੱਚ ਕੀ ਹੈ? ਤਾਂ ਇਹ ਵੀ ਕਾਲਕਰਮਿਕ ਆ, ਪਰ ਇਹਦੇ ਵਿੱਚ ਕਿਸੇ ਸ਼ਬਦ ਦਾ ਅੱਜ ਦਾ ਰੂਪ ਕੀ ਆ ਤੇ ਪੁਰਾਣਾ ਰੂਪ ਕੀ ਆ, ਉਸ ਨੂੰ ਦੇਖਿਆ ਜਾਂਦਾ ਹੈ। ਇਸ ਮਕਸਦ ਲਈ ਕਿਸੇ ਸ਼ਬਦ ਦੀ ਹੋਰਨਾਂ ਭਾਸ਼ਾਵਾਂ ਨਾਲ ਵੀ ਤੁਲਨਾ ਕੀਤੀ ਜਾਂਦੀ ਹੈ। ਤੇ ਇੱਕ ਤੁਸੀਂ ਇਹ ਟੇਬਲ, ਇੱਕ ਖਾਕਾ ਦੇਖ ਸਕਦੇ ਹੋ, ਜਿਸ ਦੇ ਵਿੱਚ ਕੋਸ਼ਾਂ ਦਾ ਵਰਗੀਕਰਨ ਕੀਤਾ ਗਿਆ। ਨੰਬਰ ਇੱਕ ਤੇ ਭਾਸ਼ਾਵਾਂ ਦੀ ਗਿਣਤੀ ਦੇ ਆਧਾਰ ਤੇ ਇੱਕ ਭਾਸ਼ਾਈ, ਦੋ ਭਾਸ਼ਾਈ, ਬਹੁ ਭਾਸ਼ਾਈ। ਤੇ ਫਿਰ ਇੰਦਰਾਜਾਂ ਦੀ ਪ੍ਰਕਿਰਤੀ ਦੇ ਆਧਾਰ ਤੇ ਸ਼ਬਦ ਕੋਸ਼, ਵਿਸ਼ਵਕੋਸ਼ੀ ਸ਼ਬਦ ਕੋਸ਼ ਤੇ ਵਿਸ਼ਵ ਕੋਸ਼। ਸਮੱਗਰੀ ਦੇ ਕਾਲ ਦੇ ਆਧਾਰ ਤੇ ਇਕਾਲੀ ਕੋਸ਼, ਬਹੁਕਾਲੀ ਕੋਸ਼। ਇਕਾਲੀ ਕੋਸ਼ ਦੀ ਅੱਗੋਂ ਫਿਰ ਵੰਡ ਹੈ ਸਧਾਰਨ ਕੋਸ਼ ਤੇ ਵਿਸ਼ੇਸ਼ ਕੋਸ਼। ਬਹੁਕਾਲੀ ਦੀ ਫਿਰ ਵੰਡ ਹੈ ਇਤਿਹਾਸਕ ਕੋਸ਼ ਤੇ ਨਿਰੁਕਤ ਕੋਸ਼। ਤੇ ਅਕਾਦਮਿਕ ਕੋਸ਼, ਹਵਾਲਾ ਕੋਸ਼ ਦੇ ਵਿੱਚ ਉਚਾਰਨ ਕੋਸ਼, ਸ਼ਬਦ ਜੋੜ ਕੋਸ਼, ਉਪਭਾਸ਼ਾਈ, ਤਕਨੀਕੀ ਤੇ ਕਿੱਤਾ ਕੋਸ਼ ਆ ਜਾਂਦੇ ਹਨ। ਇਹਨਾਂ ਦਾ ਤੁਸੀਂ ਸਾਰਿਆਂ ਦਾ ਇੱਕ ਟੇਬਲ ਆਪਣੇ ਪੇਪਰ 'ਚ ਵੀ ਬਣਾ ਸਕਦੇ ਹੋ। ਤੇ ਉਮੀਦ ਕਰਦੀ ਹਾਂ ਕਿ ਵੀਹ ਅੰਕਾਂ ਦੇ ਅਨੁਸਾਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਏਗੀ ਤੇ ਤੁਸੀਂ ਇਸ ਨੂੰ ਵੀਹ ਅੰਕਾਂ ਦੇ ਅਨੁਸਾਰ ਚਾਰ ਤੋਂ ਪੰਜ ਪੰਨਿਆਂ ਤੱਕ ਇਸ ਨੂੰ ਸਮੇਟੋ ਔਰ ਇਸ ਦੇ ਵੱਡੇ ਜਿਹੜੇ ਤਿੰਨ ਪੁਆਇੰਟ ਹੈ, ਭਾਸ਼ਾਵਾਂ ਦੀ ਗਿਣਤੀ, ਇੰਦਰਾਜਾਂ ਦੀ ਪ੍ਰਕਿਰਤੀ, ਸਮੱਗਰੀ ਦੇ ਆਧਾਰ ਤੇ, ਉਸ ਦੇ ਅੱਗੇ ਛੋਟੇ ਜਿਹੜੇ ਸਬ ਟੌਪਿਕ ਹਨ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਯਾਦ ਕਰੋ। ਤੇ Harff Punjabi ਚੈਨਲ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਧੰਨਵਾਦ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਚੈਨਲ ਨੂੰ। ਬਹੁਤ ਧੰਨਵਾਦ।